ਭੂਲੂ ਨਾ ਮਲੰਗ ਨੂੰ, ਅਸੀਂ ਪਾਣ ਚਾਰ ਲਾ ਦਿਆਂਗੇ ਸੰਗ।
ਧੰਨ ਮਾਤਾ ਤੁਹਾਡੀ, ਜਿਨ੍ਹਾਂ ਰੱਖਿਆ ਗੋਬਿੰਦ ਸਿੰਘ ਨਾਂ। ਹੁਣ ਆ ਜਾ ਮੇਰੇ ਸ਼ਹਿਨਸ਼ਾਹ।
ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਅਜਾ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵੀ ਜੇ ਲਾਜੇ ਟਾਲ। ਭੁੱਖਿਆ ਭੁੱਖਿਆ ਉੱਠੀ ਜੇ ਬੰਨਾ ਦੁਨੀਆ ਪਾਲ। ਇਹ ਗਿਆਨ ਨਾ ਲਖਾਵੇ ਨਾ ਇਤਨਾ ਚੱਲੇ ਨਾਲ। ਤਿਸ ਉਲਾਇਆ ਹੋਵੀ ਜੀ ਤੂਰੇ ਤੁੱਤੇ ਪਾਲ। ਪੰਗ ਜਾਈ ਚੱਲਣਾ ਨਾਨਕ ਤਿੱਥਿਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਮਰਦਾਨਾ, ਮੁੱਖ ਸੇਵਾਦਾਰ, ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਅਤੇ ਵੈਲਫੇਅਰ ਸੁਸਾਇਟੀ। ਅੱਜ ਦਾ ਇਹ ਜਿਹੜਾ ਜਿਹੜਾ ਸਮਾਗਮ ਹੈ, ਜਿਹਦੇ ਵਿੱਚ ਤਿੰਨ ਤਰ੍ਹਾਂ ਦੇ ਮੁਕਾਬਲੇ ਉਹ ਕਰਵਾਏ ਜਾ ਰਹੇ ਨੇ, ਉਹ ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨ ਵੈਲਫੇਅਰ ਸੁਸਾਇਟੀ, ਅਕਾਲ ਗੱਤਕਾ ਸਟੋਰ ਔਰ ਖਾਲਸਾ ਖਾਲਸਾ ਗੱਤਕਾ ਅਖਾੜਾ ਦੇ ਸਹਿਯੋਗ ਨਾਲ ਔਰ ਪੰਜ ਸੱਤ ਐਲੀਮੈਂਟ, ਖਾਸ ਕਰਕੇ ਸਾਡਾ ਜਿਹੜਾ ਸਰਕਾਰੀ ਐਲੀਮੈਂਟਰੀ ਸਕੂਲ ਕੋਟਬੇਦ ਸਿੰਘ, ਇਹਨਾਂ ਦੇ ਸਮੁੱਚੇ ਜਿਹੜੇ ਸਾਡੇ ਹੈਡ ਮੈਡਮ ਦੇ ਸਮੁੱਚੇ ਸਹਿਯੋਗ ਦੇ ਨਾਲ ਜਿਹੜਾ ਅੱਜ ਦਾ ਇਹ ਸਾਰਾ ਜਿਹੜਾ ਸਮਾਗਮ ਜਿਹੜਾ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸੁੰਦਰ ਲਿਖਾਈ ਦੇ ਮੁਕਾਬਲੇ ਕਰਾਏ ਗਏ ਆ ਕਲਾਸ ਥਰਡ, ਫੋਰਥ ਔਰ ਫਿਫਥ ਦੇ। ਉਹਦੇ ਤੋਂ ਬਾਅਦ ਜਿਹੜਾ ਸੁੰਦਰ ਦਸਤਾਰ ਸਜਾਉਣ ਮੁਕਾਬਲਾ ਜਿਹੜਾ ਉਹ ਕਰਵਾਇਆ ਗਿਆ ਅੱਠ ਤੋਂ ਬਾਰਾਂ ਸਾਲ ਔਰ ਤੇਰਾਂ ਤੋਂ ਪੰਦਰਾਂ ਸਾਲ ਤੱਕ। ਔਰ ਇਹਦੇ ਤੋਂ ਬਾਅਦ ਜਿਹੜਾ ਲਾਸਟ ਜਿਹੜਾ ਸਾਡਾ ਜਿਹੜਾ ਮੁਕਾਬਲੇ ਸ਼ੁਰੂ ਹੋਣੇ, ਜੌਹਰੇ ਸ਼ਮਸ਼ੀਰ ਜਿਹੜਾ ਮੁਕਾਬਲਾ ਸਾਡਾ ਉਹ ਜਿਹੜਾ ਹੋਣਾ ਹੈ। ਔਰ ਮੈਂ ਖਾਸ ਕਰਕੇ ਜਿਹੜੇ ਖਾਲਸਾ ਸਾਜਨਾ ਦਿਵਸ ਦਿਵਸ ਤੇ ਜਿਹੜਾ ਅਸੀਂ ਹਰ ਸਾਲ ਸਮਾਗਮ ਕਰਦੇ ਹਾਂ, ਇਸ ਵਾਰੀ ਖੁੱਲੇ ਪੰਡਾਲ 'ਚ ਕਰੇ। ਪਹਿਲਾਂ ਸਕੂਲ ਜਾਂ ਗੁਰਦੁਆਰੇ ਸਾਹਿਬ 'ਚ ਕਰਦੇ ਸੀ, ਜਿੱਥੇ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਸਕੂਲਾਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਖਾਸ ਕਰਕੇ ਸਾਡੇ ਕੋਲ ਸਾਡੇ ਸਤਿਕਾਰਯੋਗ ਵੀਰ ਜਸਵਿੰਦਰ ਸਿੰਘ ਸ਼ੇਰਗਿੱਲ ਕੌਂਸਲਰ ਸਾਹਿਬ ਔਰ ਭਗਵੰਤ ਸਿੰਘ ਕੰਵਲ ਜੀ, ਸਾਡੇ ਵਾਰਡ ਨੰਬਰ ਇਸ ਵਾਰਡ ਨੰਬਰ ਅਠੱਤੀ ਤੋਂ ਕੌਂਸਲਰ ਪਹੁੰਚੇ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਔਰ ਮੈਂ ਸਮੁੱਚੀਆਂ ਸੰਗਤਾਂ ਦਾ, ਸਾਰੇ ਸਹਿਯੋਗੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਸਮੁੱਚੀ ਪ੍ਰੈਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਹਮੇਸ਼ਾ ਹੀ ਨਾਲ ਖੜੇ ਆ, ਹਰ ਤਰ੍ਹਾਂ ਦਾ ਮੈਨੂੰ ਸਹਿਯੋਗ ਆ, ਮੇਰੇ ਨਾਲ ਦਿਨ ਰਾਤ ਖੜੇ ਆ। ਔਰ ਅ, ਜਿਹੜੀ ਗੱਲ ਅ, ਆ ਗਈ ਫਾਈਨੈਂਸ਼ਲੀ ਦੀ, ਜਿੱਥੇ ਲੋੜ ਪਊ ਇਹਨਾਂ ਨੂੰ ਜ਼ਰੂਰ ਕਵਾਂਗੇ, ਸਾਡੇ ਭਰਾ ਨੇ। ਔਰ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ ਵੀ ਜਿਹੜੀ ਸਹਿਯੋਗ ਦੀ ਹੈ ਤਾਂ ਸੰਗਤਾਂ ਹੀ ਕਰ ਜਾਂਦੀਆਂ ਸਾਰਾ ਕੁਝ। ਇਹ ਆਪਣੇ ਆਪ ਹੀ ਭੱਜ ਭੱਜ ਕੇ ਲੋਕਾਂ ਨੂੰ ਚਾਅ ਚੜਿਆ ਹੁੰਦਾ ਵੀ ਜਦੋਂ ਅਸੀਂ ਸਮਾਗਮ ਕੋ ਰੱਖਦੇ ਨਾ ਵੀ ਕਿੱਦਾਂ ਸਿਰੇ ਚੜਾਉਣਾ, ਹਰ ਤਰ੍ਹਾਂ ਦਾ, ਚਾਹੇ ਉਹ ਇਹ ਮਤਲਬ ਇੱਕ ਰੁਪਏ ਤੋਂ ਲੈ ਕੇ ਤੇ ਸਾਨੂੰ ਜਿੰਨੀ ਵੱਧ ਤੋਂ ਵੱਧ ਕਿਸੇ ਦੀ ਸਮਰੱਥਾ, ਉਹ ਸਾਰੇ ਲੋਕ ਸੇਵਾ ਪਹੁੰਚਾਉਂਦੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਸੰਗਤਾਂ ਦਾ ਸਾਰੀਆਂ ਸੰਗਤਾਂ ਦਾ ਖਾਸ ਕਰਕੇ ਜਿਹੜੇ ਸਰਕਾਰੀ ਮੁਲਾਜ਼ਮ ਸਾਡੇ ਸਕੂਲਾਂ ਵਾਲੇ, ਸਾਰਿਆਂ ਦਾ ਧੰਨਵਾਦ, ਕਿਉਂਕਿ ਜਿੱਥੇ ਸਾਨੂੰ ਫਾਈਨਾਂਸ ਦੀ ਲੋੜ ਹੈ ਤੇ ਸਾਨੂੰ ਬੱਚਿਆਂ ਦੀ ਵੀ ਲੋੜ ਆ ਔਰ ਸਾਡੀ ਹਰ ਇੱਕ ਆਵਾਜ਼ ਤੇ ਜਦੋਂ ਕਹੀਦਾ ਉਦੋਂ ਆਉਂਦੇ ਆ। ਸਾਰਿਆਂ ਦਾ ਧੰਨਵਾਦ ਔਰ ਖਾਸ ਕਰਕੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਗਵੰਤ ਸਿੰਘ ਕੰਵਲ, ਕੌਂਸਲਰ ਵਾਰਡ ਨੰਬਰ ਅਠੱਤੀ ਤੇ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਆਮ ਆਦਮੀ ਪਾਰਟੀ। ਅੱਜ ਇਹ ਜਿਹੜਾ ਅਹ, ਉਪਰਾਲਾ ਸਾਡੇ ਵੱਡੇ ਵੀਰ ਦਵਿੰਦਰ ਸਿੰਘ ਮਰਦਾਨਾ ਜੀ ਵੱਲੋਂ ਤੇ ਉਹਨਾਂ ਦੀ ਸੁਸਾਇਟੀ ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ ਦੇ ਦੋ ਗੱਤਕੇ ਅਖਾੜੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਬਹੁਤ ਵਧੀਆ ਤਰੀਕੇ ਦੇ ਨਾਲ, ਵਧੀਆ ਢੰਗ ਦੇ ਨਾਲ ਔਰ ਸੁਚਾਰੂ ਢੰਗ ਦੇ ਨਾਲ ਇਹ ਪ੍ਰੋਗਰਾਮ ਅਹ, ਚੱਲ ਰਿਹਾ ਹੈ। ਅਸੀਂ ਆਸ ਕਰਦੇ ਹਾਂ ਕਿ ਇਦਾਂ ਦੇ ਪ੍ਰੋਗਰਾਮ ਹੋਰ ਵੀ ਹੋਰ ਜਗ੍ਹਾ ਤੇ, ਹੋਰ ਵਾਰਡਾਂ ਦੇ ਵਿੱਚ ਇਦਾਂ ਦੇ ਵੀਰ ਕੋਲੋਂ ਸਿੱਖਿਆ ਲੈ ਕੇ ਇਦਾਂ ਦੇ ਪ੍ਰੋਗਰਾਮ ਹੋਣ, ਤਾਂ ਜੋ ਬੱਚਿਆਂ ਨੂੰ ਸਹੀ ਪਾਸੇ, ਦੇਖੋ ਸੁੰਦਰ ਲਿਖਾਈ ਦਾ ਮੁਕਾਬਲਾ, ਦਸਤਾਰ ਦਾ ਮੁਕਾਬਲਾ, ਗੱਤਕੇ ਦੇ ਜੌਹਰ, ਜੋ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਂਦੇ ਪ੍ਰੋਗਰਾਮ, ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਨੇ। ਤੇ ਅਸੀਂ ਆਪਣੇ ਵੱਲੋਂ, ਸਰਕਾਰ ਵੱਲੋਂ ਵੀ ਇਹਨਾਂ ਨੂੰ ਅਹ, ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਹਰ ਵੇਲੇ ਹਰ ਜਗ੍ਹਾ ਤੇ ਖੜੇ ਰਵਾਂਗੇ। ਕੋਈ ਵੀ ਜ਼ਰੂਰਤ ਇਦਾਂ ਦੇ ਪ੍ਰੋਗਰਾਮ ਦੇ ਲਈ ਹੋਏ ਤੇ ਮੈਂ ਤੇ ਨਾਲ ਦੀ ਵਾਰਡ ਤੋਂ ਮੇਰੇ ਵੀਰ ਨੇ ਜਸਵਿੰਦਰ ਸ਼ੇਰਗਿੱਲ ਜੀ, ਅਸੀਂ ਦੋਵੇਂ ਇਹਨਾਂ ਦੇ ਲਈ ਹਾਜ਼ਰ ਆ ਇੱਥੇ ਹਰ ਵੇਲੇ।
ਮੈਂ ਜਸਵਿੰਦਰ ਸਿੰਘ ਸ਼ੇਰਗਿੱਲ, ਕੌਂਸਲ ਵਾਰਡ ਨੰਬਰ ਚੁਤਾਲੀ ਤੋਂ ਆਪਣੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ ਮਰਦਾਨਾ ਦੀ ਸ਼ਲਾਘਾ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਖਾਲਸਾ ਸਾਜਨਾ ਦਿਵਸ ਦੇ ਸਬੰਧ ਦੇ ਵਿੱਚ ਜਿਹੜਾ ਕਿ ਸਾਂਝੇ ਲੋਕ, ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨ ਐਂਡ ਸੋਸਾਇਟੀ ਵੱਲੋਂ ਜਿਹੜਾ ਇਹ ਹਰ ਸਾਲ ਹੀ ਜਿਹੜੇ ਕਿੱਦਾਂ ਦੇ ਧਾਰਮਿਕ ਮੁਕਾਬਲੇ ਦਾ ਪ੍ਰੋਗਰਾਮ ਕਰਾਉਂਦੇ, ਬੜੇ ਸ਼ਲਾਘਾਯੋਗ। ਅੱਜ ਇਹਨਾਂ ਨੇ ਜਿੱਥੇ ਜੋਹਰੇ ਸ਼ਮਸ਼ੀਰ ਮੁਕਾਬਲਾ ਕਰ- ਅਹ ਸ਼ਾਮ ਨੂੰ ਕਰਾਉਣਾ ਵਾ ਔਰ ਸੁੰਦਰ ਲਿਖਾਈ ਦੇ ਮੁਕਾਬਲੇ ਜਿਹੜੇ ਇਹਨਾਂ ਨੇ ਹੁਣ ਕਰਾਏ ਆ ਔਰ ਜਿਹੜਾ ਦਸਤਾਰਬੰਦੀ ਸੁੰਦਰ ਮੁਕਾਬਲਾ ਉਹਨਾਂ ਨੇ ਕਰਾਇਆ, ਜਿੰਨੇ ਵੀ ਇਹਨਾਂ ਦੀ ਸ਼ਲਾਘਾ ਕੀਤੀ ਜਾਵੇ ਉਨੀ ਇਹਨਾਂ ਦੀ ਘੱਟ ਆ, ਕਿਉਂਕਿ ਜਿੱਥੇ ਅਜਿਹੇ ਪ੍ਰੋਗਰਾਮ ਨਾਲ ਜਿਹੜੇ ਸਾਡੇ ਬੱਚੇ ਆ, ਜਿੱਥੇ ਉਹਨਾਂ ਨੂੰ ਆਪਣੇ ਸਮਾਜ ਦੇ ਵਿੱਚ ਇੱਕ ਚੰਗੇ ਆਪਣੇ ਜੀਵਨ ਦਾ ਸਿੱਖਿਆ ਉਹਨਾਂ ਨੂੰ ਮਿਲਦੀ ਆ, ਉੱਥੇ ਉਹਨਾਂ ਨੂੰ ਆਪਣੇ ਧਰਮ ਦੇ ਨਾਲ ਜੁੜਨ ਦਾ ਵੀ ਇੱਕ ਮੌਕਾ ਮਿਲਦਾ। ਸੋ ਜਿੰਨੀ ਵੀ ਇਹਨਾਂ ਦੀ ਸ਼ਲਾਘਾ ਕੀਤੀ ਜਾਵੇ ਓਨਾ ਹੀ ਘੱਟ ਆ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆਪਣੇ ਵੱਲੋਂ ਔਰ ਮੇਰੇ ਨਾਲ ਮੇਰੇ ਕੌਂਸਲਰ ਸਾਥੀ ਮੇਰੇ ਖੜੇ ਆ ਭਗਵੰਤ ਕੰਵਲ ਜੀ, ਇਹਨਾਂ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਜਿਸ ਵਕਤ ਵੀ ਜਿੱਥੇ ਵੀ ਇਹਨਾਂ ਨੂੰ ਸਾਡੀ ਜ਼ਰੂਰਤ ਮਹਿਸੂਸ ਹੋਏਗੀ, ਚਾਹੇ ਉਹ ਫਾਈਨੈਂਸ਼ੀਅਲੀ ਤੌਰ ਤੇ ਹੋਵੇ, ਚਾਹੇ ਉਹ ਸਰੀਰਕ ਤੌਰ ਤੇ ਹੋਵੇ, ਚਾਹੇ ਉਹ ਮਾਨਸਿਕ ਤੌਰ ਤੇ ਹੋਵੇ, ਹਮੇਸ਼ਾ ਹੀ ਅਸੀਂ ਇਹਨਾਂ ਦੇ ਨਾਲ ਸੀ, ਨਾਲ ਹਾਂ ਤੇ ਨਾਲ ਰਹਾਂਗੇ। ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਵੀ ਸੋਚ ਲੈ ਕੇ ਸਾਡੇ ਇਸ ਵੀਰ ਨੇ ਇਹ ਉਪਰਾਲਾ ਕੀਤਾ ਵਾ, ਉਹ ਸੋਚ ਨੂੰ ਇਹ ਤਰੱਕੀ ਮਿਲੇ ਔਰ ਸਾਡਾ ਵੀਰ ਇਹ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਵੇ। ਸੋ ਸਾਡਾ ਭਰਾ ਵਾ ਜੀ, ਅਸੀਂ ਸਰਕਾਰ ਵੱਲੋਂ ਜਾਂ ਕੌਂਸਲ ਵੱਲੋਂ ਨਹੀਂ ਕਹਿੰਦੇ ਇਹਨਾਂ ਦੀ ਮਦਦ ਕਰਾਂਗੇ, ਜਿੱਥੇ ਵੀ ਸਾਨੂੰ ਇਹ ਕਹਿਣਗੇ, ਫਾਈਨੈਂਸ਼ੀਅਲੀ ਤੌਰ ਤੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ।
ਜਿਹੜੇ ਬੱਚੇ ਜੇਤੂ ਆ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਵਧੀਆ ਜਿਹੜੀ ਆ ਕੋਈ ਪ੍ਰਮੋਟ ਕੀਤਾ ਜਾਵੇ।
ਜੋ ਵੀ ਸਾਨੂੰ ਭਾਈ ਸਾਹਿਬ ਸਾਡੀ ਡਿਊਟੀ ਲਾਉਣਗੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਜੋ ਸਾਨੂੰ ਕਹਿਣਗੇ ਉਹ ਇਹਨਾਂ ਦੀ ਹਰ ਜਿਹੜੀ ਮੰਗ ਆ ਉਹ ਇਨ ਬਿਨ ਪੂਰੀ ਕੀਤੀ ਜਾਊਗੀ, ਚਾਹੇ ਉਹ ਸੌ ਰੁਪਏ ਦੀ ਹੋਵੇ, ਚਾਹੇ ਉਹ ਦਸ ਹਜ਼ਾਰ ਦੀ ਹੋਵੇ, ਚਾਹੇ ਉਹ ਲੱਖ ਦੀ ਹੋਵੇ, ਜੋ ਇਹ ਸਾਨੂੰ ਕਹਿਣਗੇ, ਕਿਉਂਕਿ ਜਿਹੜਾ ਇਹਨਾਂ ਦਾ ਉਪਰਾਲਾ ਬੜਾ ਸ਼ਲਾਘਾਯੋਗ ਆ।
ਮੈਂ ਬੇਨਤੀ।
ਜਿਹੜੇ ਸਾਡੇ ਨੌਜਵਾਨ ਜਿਹੜੇ ਆ, ਮੈਂ ਕਹਿੰਦਾ ਵੀ ਅੱਜ ਕੁਰਾਹੇ ਪੈ ਚੁੱਕੇ ਆ, ਤੇ ਉਹਨਾਂ ਲਈ ਇਹ ਇੱਕ ਮਾਰਗਦਰਸ਼ਨ ਉਹਨਾਂ ਵਾਸਤੇ, ਲੋਕਾਂ ਵਾਸਤੇ। ਅਸੀਂ ਉਹਨਾਂ ਨੂੰ ਵੀ ਇੱਕ ਇਹਨਾਂ ਵੱਲੋਂ ਸੁਨੇਹਾ ਦੇਣਾ ਚਾਹੁੰਦੇ ਆ ਵੀ ਜਿਹੜੇ ਨੌਜਵਾਨ ਅੱਜ ਬੁਰੀ ਸੰਗਤ ਦਾ ਸ਼ਿਕਾਰ ਅਹ ਸ਼ਿਕਾਰ ਹੋ ਚੁੱਕੇ ਆ ਔਰ ਆਪਣੇ ਜਿਹੜੀ ਮਾਂ ਪਿਓ ਦੀ ਮੈਂ ਸਮਝਦਾ ਕਿ ਬਦਨਾਮੀ ਦਾ ਕਾਰਨ ਬਣ ਰਹੇ ਆ, ਸੋ ਇਹਨਾਂ ਤੋਂ ਪ੍ਰੇਰਨਾ ਲੈਣ, ਇਹਨਾਂ ਦਾ ਸਹਿਯੋਗ ਕਰਨ, ਕਿਉਂਕਿ ਜਿੱਥੇ ਮੈਨੂੰ ਨਹੀਂ ਸਮਝ ਵੀ ਇਹ ਅੱਜ ਤੱਕ ਮੈਂ ਨਹੀਂ ਕਦੀ ਸੁਣਿਆ ਵੀ ਇਹਨਾਂ ਨੇ ਕੋਈ ਇਹਦੇ ਵਾਸਤੇ ਕੋਈ ਡੋਨੇਸ਼ਨ ਕਿਸੇ ਕੋਲ ਮੰਗੀ ਹੋਵੇ, ਕਿਉਂਕਿ ਲੰਮੇ ਸਮੇਂ ਤੋਂ ਇਹਨਾਂ ਦੇ ਨਾਲ ਜੁੜੇ ਆ। ਹੁਣ ਇਹ ਫੰਕਸ਼ਨ ਚੱਲਿਆ ਵਾ, ਇਹਨਾਂ ਸਾਡੇ ਕੋਲ ਇੱਕ ਰੁਪਈਏ ਦੀ ਵੀ ਡੋਨੇਸ਼ਨ ਨਹੀਂ ਮੰਗੀ। ਮੈਨੂੰ ਨਹੀਂ ਪਤਾ ਵੀ ਇਹ ਭਰਾ ਕਿੱਦਾਂ ਕਰਦਾ, ਪਰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੀ ਸਾਡੀ ਸਮਰੱਥਾ ਵਾ, ਮੈਂ ਤੁਹਾਨੂੰ ਕਿਹਾ ਵੀ ਇੱਕ ਸੌ ਰੁਪਏ ਤੋਂ ਲੈ ਕੇ ਤੇ ਇੱਕ ਲੱਖ ਰੁਪਏ ਤੱਕ ਜੋ ਵੀ ਸਾਡਾ ਤੁਹਾਨੂੰ ਭਰਾ ਇਹਨਾਂ ਨੌਜਵਾਨਾਂ ਲਈ, ਇਹਨਾਂ ਬੱਚਿਆਂ ਲਈ ਕਹੇਗਾ, ਤੁਹਾਡੇ ਔਨ ਕੈਮਰੇ ਤੇ ਕਹਿ ਰਹੇ ਆ, ਜੋ ਕਹਿ ਕੇ ਜਾਵਾਂਗੇ ਉਹ ਸੱਚ ਹੋਊਗਾ।